ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕਾਰਡੀਗਨ 'ਤੇ ਅਪਲਾਈ ਕਰ ਸਕਦੇ ਹੋ, ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਊਗਾ। ਲੇਡੀਜ਼, ਬੱਚੇ, ਵੱਡੇ ਹੈ ਨਾ, ਸਾਰਿਆਂ ਦੇ ਕੋਟੀ ਸਵੈਟਰ ਦੇ ਉੱਤੇ ਇਸ ਨੂੰ ਤੁਸੀਂ ਅਪਲਾਈ ਕਰ ਸਕਦੇ ਹੋ। ਬਹੁਤ ਹੀ ਸੌਖੇ ਤਰੀਕੇ ਨਾਲ ਇਹ ਬਣ ਕੇ ਤਿਆਰ ਹੋ ਜਾਂਦਾ ਹੈਗਾ। ਅਤੇ 6-6 ਕੁੰਡਿਆਂ ਦੇ ਹਿਸਾਬ ਨਾਲ ਆਪਾਂ ਇਹਦੇ ਕੁੰਡੇ ਰੱਖਣੇ ਆ। ਜਿੰਨੀ ਵੀ ਤੁਹਾਨੂੰ ਲੋੜ ਹੋਊਗੀ, ਤੁਸੀਂ ਉਨੇ ਕੁੰਡੇ ਪਾ ਸਕਦੇ ਹੋ। ਕਰਦੇ ਹਾਂ ਜੀ ਆਪਾਂ ਸ਼ੁਰੂ ਫਿਰ ਇਸ ਡਿਜ਼ਾਈਨ ਦੀ ਸ਼ੁਰੂਆਤ ਕਿ ਇੱਥੋਂ ਪਹਿਲੀ ਸਿਲਾਈ ਕਿਵੇਂ ਬਣਾਈ। ਨੀਚੇ ਕੋਈ ਵੀ ਤੁਸੀਂ ਬਾਰਡਰ ਬਣਾ ਲੈਣਾ। ਨੀਚੇ ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ, ਪਹਿਲਾ ਕੁੰਡਾ ਐਸ ਸਟਿਚ ਆਪਾਂ ਉਤਾਰ ਲਵਾਂਗੇ। ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਸਿੱਧਾ ਬਣਾ ਕੇ ਉਸ ਤੋਂ ਬਾਅਦ ਦੋ ਕੁੰਡਿਆਂ ਨੂੰ ਇਸ ਤਰ੍ਹਾਂ ਇਕੱਠਿਆਂ ਨੂੰ ਅੱਗਿਓਂ ਦੀ ਸਿਲਾਈ 'ਤੇ ਪਾ ਕੇ ਇਸ ਤਰ੍ਹਾਂ ਇਹਨਾਂ ਨੂੰ ਘੁਮਾ ਕੇ ਫਿਰ ਖੱਬੇ ਹੱਥ ਵਾਲੀ ਸਿਲਾਈ 'ਤੇ ਲੈ ਲਵਾਂਗੇ। ਉਸ ਤੋਂ ਬਾਅਦ ਇੱਕ ਕੁੰਡਾ ਇਹਦੇ ਨਾਲ ਹੋਰ ਲੈ ਲੈਣਾ। ਤਿੰਨ ਕੁੰਡਿਆਂ ਨੂੰ ਇਕੱਠਿਆਂ ਨੂੰ ਸਿਲਾਈ 'ਤੇ ਲੈ ਕੇ ਇਹਨਾਂ ਦੇ ਫਿਰ ਤਿੰਨ ਤੋਂ ਆਪਾਂ ਤਿੰਨ ਕੁੰਡੇ ਬਣਾਉਣੇ ਆ। ਇੱਕ ਵਾਰ ਸਿੱਧਾ ਬਣਾਇਆ, ਫਿਰ ਸਿਲਾਈ 'ਤੇ ਬਲ ਪਾਇਆ ਅਤੇ ਇੱਕ ਵਾਰ ਇਹਨਾਂ ਨੂੰ ਆਪਾਂ ਫੇਰ ਬਣਾ ਲਾਂਗੇ। ਠੀਕ ਹੈ, ਆਪਣੇ ਕੋਲ ਹੁਣ ਤਿੰਨ ਤੋਂ ਤਿੰਨ ਕੁੰਡੇ ਬਣ ਗਏ। ਠੀਕ ਹੈ ਜੀ, ਉਸ ਤੋਂ ਬਾਅਦ ਦੋ ਕੁੰਡੇ ਸਿੱਧੇ, ਠੀਕ ਹੈ, ਐਕਸਟਰਾ ਕੁੰਡਾ ਛੱਡ ਕੇ ਇਹੀ 6 ਕੁੰਡਿਆਂ ਨੂੰ ਆਪਾਂ ਨੇ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰਨਾ। ਜਿੱਦਾਂ ਇੱਥੇ ਇੱਕ ਕੁੰਡਾ ਸਿੱਧਾ, ਹੁਣ ਇੱਕ ਕੁੰਡਾ ਸਿੱਧਾ, ਫਿਰ ਇਹਨਾਂ ਦੋ ਕੁੰਡਿਆਂ ਨੂੰ ਅੱਗਿਓਂ ਦੀ ਸਿਲਾਈ ਪਾ ਕੇ ਇਸ ਤਰ੍ਹਾਂ ਘੁਮਾ ਕੇ ਖੱਬੇ ਹੱਥ ਵਾਲੀ ਸਿਲਾਈ 'ਤੇ ਲੈ ਲਾਂਗੇ। ਨਾਲ ਇਹਦੇ ਇੱਕ ਕੁੰਡਾ ਹੋਰ ਲੈ ਲੈਣਾ। ਤਿੰਨ ਕੁੰਡਿਆਂ ਦੇ ਆਪਾਂ ਇਕੱਠਿਆਂ ਦੇ ਤਿੰਨ ਕੁੰਡੇ ਫੇਰ ਬਣਾਉਣੇ ਆ ਇਹਦੇ। ਇੱਕ ਵਾਰੀ ਬਣਾਇਆ, ਸਿਲਾਈ 'ਤੇ ਬਲ ਪਾਇਆ, ਇੱਕ ਵਾਰ ਇਹਨੂੰ ਫੇਰ ਬੈਕ ਲੂਪ ਤੋਂ ਹੀ ਸਿੱਧਾ ਬਣਾ ਲਾਂਗੇ। ਦੁਬਾਰਾ ਫਿਰ ਦੋ ਕੁੰਡੇ ਸਿੱਧੇ, ਹੁਣ ਆਪਣੇ ਵਿਚਕਾਰ ਤਿੰਨ ਤਿੰਨ ਕੁੰਡੇ ਸਿੱਧੇ ਆਉਣਗੇ, ਕਿਉਂਕਿ ਇੱਕ ਅੱਗੇ ਸਿੱਧਾ ਪੈਂਦਾ, ਦੋ ਇੱਥੇ ਪੈਂਦੇ ਆ, ਤਾਂ ਵਿਚਕਾਰ ਤਿੰਨ ਤਿੰਨ ਹੋ ਗਏ, ਸਾਈਡਾਂ 'ਤੇ ਇੱਕ ਇੱਕ ਹੋ ਗਿਆ।
ਇਸ ਤਰ੍ਹਾਂ ਘੁਮਾ ਕੇ ਖੱਬੇ ਸਾਈਡ ਵਾਲੀ ਸਿਲਾਈ ਤੇ ਲੈ ਕੇ ਇੱਕ ਕੁੰਡਾ ਨਾਲ ਹੋਰ ਲੈ ਲੈਣਾ। ਫਿਰ ਆਪਾਂ ਇਹਨਾਂ ਤਿੰਨਾਂ ਦਾ ਇੱਕ ਕਰਤਾ। ਹੁਣ ਆਪਾਂ ਇਹਦੇ ਤਿੰਨ ਦੇ ਤਿੰਨ ਕੁੰਡੇ ਹੀ ਬਣਾਵਾਂਗੇ। ਸਿਲਾਈ ਤੇ ਵਲ ਪਾ ਲਿਆ ਤੇ ਇੱਕ ਵਾਰ ਇਹਨੂੰ ਫੇਰ ਬਣਾ ਲਿਆ। ਤਿੰਨ ਦੇ ਤਿੰਨ ਕੁੰਡੇ ਬਣ ਗਏ। ਲਾਸਟ ਤੇ ਇੱਕ ਕੁੰਡਾ ਸਿੱਧਾ, ਐ ਸਟਿਚ ਵਾਲਾ ਵੀ ਸਿੱਧਾ ਪੁੱਠਾ ਤੁਸੀਂ ਕਿਵੇਂ ਮਰਜ਼ੀ ਬਣਾ ਲਿਓ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ। ਦੂਜੀ ਸਿਲਾਈ ਬੈਕ ਸਾਈਡ ਤੋਂ। ਪਹਿਲਾ ਕੁੰਡਾ ਉਤਾਰ ਲਵਾਂਗੇ, ਇੱਕ ਕੁੰਡਾ ਉਲਟਾ। ਜਿਹੜੇ ਆਪਾਂ ਨੇ ਤਿੰਨ ਕੁੰਡਿਆਂ ਤੋਂ ਤਿੰਨ ਕੁੰਡੇ ਬਣਾਏ, ਉਹਨਾਂ ਦੇ ਵਿੱਚੋਂ ਪਹਿਲਾ ਕੁੰਡਾ ਸਲਿੱਪ ਕਰਾਂਗੇ, ਵਿਚਕਾਰਲੇ ਕੁੰਡੇ ਨੂੰ ਆਪਾਂ ਬੁਣ ਲਾਂਗੇ ਪੁੱਠਾ ਤੇ ਤੀਜੇ ਨੂੰ ਵੀ ਸਲਿੱਪ ਕਰ ਲਾਂਗੇ। ਹੁਣ ਉਸ ਤੋਂ ਬਾਅਦ ਤਿੰਨ ਕੁੰਡੇ ਉਲਟੇ, ਜਿਹੜੇ ਉੱਧਰ ਸਿੱਧੇ ਬਣਾਏ ਇੱਧਰ ਪੁੱਠੇ, ਜਿਹੜੇ ਦੋ ਤਿੰਨ ਤੋਂ ਤਿੰਨ ਤਿੰਨ ਬਣਾਏ ਆ ਉਹਨਾਂ ਦੇ ਵਿੱਚੋਂ ਪਹਿਲਾ ਕੁੰਡਾ ਸਲਿੱਪ ਕਰਿਆ, ਵਿਚਕਾਰਲਾ ਕੁੰਡਾ ਬੁਣਿਆ, ਤੀਜੇ ਕੁੰਡੇ ਨੂੰ ਵੀ ਸਲਿੱਪ ਕਰਿਆ। ਫਿਰ ਤਿੰਨ ਕੁੰਡੇ ਉਲਟੇ, ਜਿਹੜੇ ਹੁਣ ਆਪਾਂ ਨੇ ਤਿੰਨ ਤੋਂ ਤਿੰਨ ਬਣਾਏ, ਪਹਿਲਾ ਕੁੰਡਾ ਸਲਿੱਪ ਕਰਿਆ, ਵਿਚਕਾਰਲੇ ਕੁੰਡੇ ਨੂੰ ਬਣਾ ਲਿਆ ਤੇ ਲਾਸਟ ਵਾਲਾ ਵੀ ਸਲਿੱਪ ਕਰਿਆ। ਐਂਡ ਤੇ ਇੱਕ ਕੁੰਡਾ ਉਲਟਾ, ਐ ਸਟਿਚ ਵਾਲਾ ਵੀ ਉਲਟਾ। ਡਿਜ਼ਾਈਨ ਦੀਆਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ। ਤੀਜੀ ਸਿਲਾਈ ਹੁਣ ਸਿੱਧੀ ਸਾਈਡ ਤੋਂ। ਪਹਿਲਾ ਕੁੰਡਾ ਉਤਾਰ ਲਵਾਂਗੇ। ਹੁਣ ਆਪਾਂ ਨੇ ਦੇਖੋ ਜਿਹੜੇ ਸਲਿੱਪ ਕੀਤੇ ਹੋਏ ਕੁੰਡੇ ਨੇ, ਇੱਕ ਇਹ ਵਾਲਾ, ਇੱਕ ਇਹ ਵਾਲਾ। ਹੁਣ ਆਪਾਂ ਨੇ ਆਹ ਵਾਲੇ ਕੁੰਡੇ ਨੂੰ ਇਸ ਤਰ੍ਹਾਂ ਸਿਲਾਈ ਤੇ ਲੈਣਾ ਔਰ ਅੱਗੇ ਵਾਲੇ ਕੁੰਡੇ ਨੂੰ ਪਿੱਛੇ ਲੈ ਕੇ ਜਾਣਾ ਇਸ ਤਰ੍ਹਾਂ। ਫਿਰ ਇਹਨਾਂ ਦੋਨਾਂ ਨੂੰ ਸਿੱਧੇ ਹੀ ਬਣਾ ਲੈਣਾ। ਸੈਂਟਰ ਵਾਲੇ ਕੁੰਡੇ ਨੂੰ ਵੀ ਸਿੱਧਾ ਬਣਾ ਲੈਣਾ। ਉਸ ਤੋਂ ਬਾਅਦ ਇੱਕ ਇਹ ਵਾਲਾ ਹੋ ਗਿਆ ਆਪਣਾ ਸਲਿੱਪ ਕੀਤਾ, ਇਹਦੇ ਆਪਾਂ ਇੱਧਰੋਂ ਸਿੱਧਾ ਬਣਿਆ ਹੋਇਆ ਕੁੰਡਾ ਅੱਗੇ ਲੈ ਕੇ ਆਵਾਂਗੇ, ਸਲਿੱਪ ਕੀਤੇ ਹੋਏ ਕੁੰਡੇ ਨੂੰ ਪਿੱਛੇ ਲੈ ਜਾਵਾਂਗੇ। ਫਿਰ ਇਹਨਾਂ ਦੋਨਾਂ ਨੂੰ ਵੀ ਸਿੱਧਾ ਹੀ ਬਣਾ ਲੈਣਾ। ਠੀਕ ਹੈ, ਇਸ ਤਰ੍ਹਾਂ। ਫਿਰ ਇੱਕ ਕੁੰਡਾ ਸਿੱਧਾ, ਉਸ ਤੋਂ ਬਾਅਦ ਫਿਰ ਆਪਾਂ ਜਿਹੜਾ ਇਹ ਸਲਿੱਪ ਕੀਤਾ ਹੋਇਆ ਕੁੰਡਾ ਇਹਨੂੰ ਅੱਗੇ ਲੈ ਕੇ ਆਵਾਂਗੇ, ਜਿਹੜਾ ਪਲੇਨ ਕੁੰਡਾ ਇਹਨੂੰ ਪਿੱਛੇ ਲੈ ਜਾਵਾਂਗੇ। ਇਹਨਾਂ ਦੋਨਾਂ ਨੂੰ ਵੀ ਸਿੱਧੇ ਹੀ ਬਣਾ ਲਾਂਗੇ।
ਸੈਂਟਰ ਵਾਲੇ ਕੁੰਡੇ ਨੂੰ ਵੀ ਸਿੱਧਾ ਬਣਾ ਦਾਂਗੇ। ਤੇ ਹੁਣ ਆਪਾਂ ਇਹ ਵਾਲੇ ਕੁੰਡੇ ਨੂੰ ਅੱਗੇ ਪਿੱਛੇ ਲੈ ਜਾਵਾਂਗੇ, ਇਹਨੂੰ ਅੱਗੇ ਲੈ ਆਵਾਂਗੇ। ਮੰਗੂ ਦਾ ਆ ਗਿਆ ਦੁਬਾਰੇ ਬਾਈ। ਇਸ ਤਰ੍ਹਾਂ ਇੱਕ ਕੁੰਡਾ ਸਿੱਧਾ। ਇਹ ਹੁਣ ਆਪਣੇ ਸਲਿੱਪ ਕੀਤੇ ਕੁੰਡੇ ਨੂੰ ਆਪਾਂ ਇੱਧਰ ਲੈ ਜਾਵਾਂਗੇ, ਅੱਗੇ ਵਾਲੇ ਨੂੰ ਪਿੱਛੇ ਲੈ ਜਾਵਾਂਗੇ। ਇਹਨਾਂ ਨੂੰ ਵੀ ਸਿੱਧੇ ਹੀ ਬਣਾ ਲਵਾਂਗੇ ਤੇ ਸੈਂਟਰ ਵਾਲੇ ਨੂੰ ਵੀ ਸਿੱਧਾ ਬਣਾ ਲਾਂਗੇ। ਹੁਣ ਇਹ ਜਿਹੜਾ ਆਪਣਾ ਇੱਧਰਲਾ ਕੁੰਡਾ, ਇਹਨੂੰ ਆਪਾਂ ਅੱਗੇ ਲੈ ਆਵਾਂਗੇ, ਸਲਿੱਪ ਕੀਤੇ ਕੁੰਡੇ ਨੂੰ ਪਿੱਛੇ ਲੈ ਜਾਵਾਂਗੇ। ਤਾਂ ਇਹਨਾਂ ਦੋਨਾਂ ਨੂੰ ਵੀ ਸਿੱਧਾ ਹੀ ਬਣਾ ਲਵਾਂਗੇ। ਲਾਸਟ ਵਿੱਚ ਐਸ ਸਟਿਚ ਵਾਲੇ ਕੁੰਡੇ ਨੂੰ ਵੀ ਸਿੱਧਾ। ਠੀਕ ਹੈ, ਡਿਜ਼ਾਈਨ ਦੀਆਂ ਤਿੰਨ ਸਿਲਾਈਆਂ ਕੰਪਲੀਟ ਹੋ ਗਈਆਂ। ਚੌਥੀ ਸਿਲਾਈ ਬੈਕ ਸਾਈਡ ਤੋਂ ਪਹਿਲਾ ਕੁੰਡਾ ਉਤਾਰ ਲਾਂਗੇ। ਚੌਥੀ ਸਿਲਾਈ ਦੇ ਵਿੱਚ ਸਾਰੇ ਹੀ ਕੁੰਡਿਆਂ ਨੂੰ ਪੁੱਠਾ ਪੁੱਠਾ ਬਣਾ ਕੇ ਕੰਪਲੀਟ ਕਰਾਂਗੇ। ਇਸ ਤਰ੍ਹਾਂ ਡਿਜ਼ਾਈਨ ਦੀਆਂ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ। ਇੱਕ ਡਿਜ਼ਾਈਨ ਜਿਹੜਾ ਆਪਣਾ ਬਣ ਗਿਆ। ਹੁਣ ਆਪਾਂ ਇਹ ਵਾਲਾ ਡਿਜ਼ਾਈਨ ਬਣਾਵਾਂਗੇ। ਡਿਜ਼ਾਈਨ ਸੇਮ ਹੈ, ਡਿਜ਼ਾਈਨ ਦੀ ਜਗ੍ਹਾ ਚੇਂਜ ਹੋਊਗੀ। ਪਹਿਲਾ ਕੁੰਡਾ ਉਤਾਰ ਲਾਂਗੇ। ਹੁਣ ਆਪਾਂ ਇੱਕ ਕੁੰਡਾ ਸਿੱਧਾ ਬਣਾ ਲਾਂਗੇ। ਠੀਕ ਹੈ, ਉਸ ਤੋਂ ਬਾਅਦ ਜਿਹੜੇ ਵਿਚਕਾਰਲੇ ਤਿੰਨ ਕੁੰਡੇ, ਇਹਨਾਂ ਨੂੰ ਵੀ ਮੰਨ ਲਓ ਇੱਕ ਕੁੰਡਾ ਐਸ ਸਟਿਚ ਵਾਲਾ ਉਤਾਰ ਕੇ ਚਾਰ ਕੁੰਡੇ ਸਿੱਧੇ, ਚਾਰ ਕੁੰਡੇ ਸਿੱਧੇ। ਉਸ ਤੋਂ ਬਾਅਦ ਇਹ ਜਿਹੜੇ ਵਿਚਕਾਰਲੇ ਤਿੰਨ ਕੁੰਡੇ ਆ, ਇਹਨਾਂ 'ਤੇ ਆਪਾਂ ਨੇ ਡਿਜ਼ਾਈਨ ਬਣਾਵਾਂਗੇ। ਦੋ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਸਿਲਾਈ 'ਤੇ ਲੈ ਕੇ ਇਹਨਾਂ ਨੂੰ ਘੁਮਾ ਕੇ ਖੱਬੇ ਹੱਥ ਵਾਲੀ ਸਿਲਾਈ 'ਤੇ, ਔਰ ਆਹ ਤੀਜਾ ਕੁੰਡਾ ਵੀ ਆਪਾਂ ਇਹਦੇ ਨਾਲ ਲੈ ਲਾਂਗੇ। ਇਹਨਾਂ ਦੇ ਤਿੰਨਾਂ ਦੇ ਹੁਣ ਆਪਾਂ ਤਿੰਨ ਕੁੰਡੇ ਬਣਾਵਾਂਗੇ। ਇੱਕ ਵਾਰੀ ਸਿੱਧਾ ਬਣਾਇਆ, ਫਿਰ ਸਿਲਾਈ 'ਤੇ ਬਲ ਪਾਇਆ, ਦੁਬਾਰਾ ਫੇਰ ਸਿੱਧਾ ਬਣਾ ਲਿਆ। ਠੀਕ ਹੈ, ਇਸ ਤਰੀਕੇ ਨਾਲ। ਉਸ ਤੋਂ ਬਾਅਦ ਤਿੰਨ ਕੁੰਡੇ ਫੇਰ ਸਿੱਧੇ, 2, 3। ਫਿਰ ਇਹਨਾਂ ਦੋ ਕੁੰਡਿਆਂ ਨੂੰ ਇਸ ਤਰ੍ਹਾਂ ਸਿਲਾਈ ਤੇ ਲੈ ਕੇ ਘੁਮਾ ਕੇ ਖੱਬੇ ਸਾਈਡ ਵਾਲੀ ਸਿਲਾਈ ਤੇ, ਉਸ ਤੋਂ ਬਾਅਦ ਇੱਕ ਕੁੰਡਾ ਇਹਦੇ ਨਾਲ ਆਪਾਂ ਹੋਰ ਲੈ ਲਾਂਗੇ। ਫਿਰ ਇਹਨਾਂ ਦੇ ਤਿੰਨਾਂ ਦੇ ਆਪਾਂ ਤਿੰਨ ਕੁੰਡੇ ਬਣਾਵਾਂਗੇ ਇਸ ਤਰੀਕੇ ਨਾਲ। ਉਸ ਤੋਂ ਬਾਅਦ ਚਾਰ ਕੁੰਡੇ ਸਿੱਧੇ, ਲਾਸਟ ਵਾਲਾ ਵੀ ਸਿੱਧਾ। ਡਿਜ਼ਾਈਨ ਦੀ ਪੰਜਵੀਂ ਸਿਲਾਈ ਕੰਪਲੀਟ ਹੋ ਗਈ। ਛੇਵੀਂ ਸਿਲਾਈ ਹੁਣ ਬੈਕ ਸਾਈਡ ਤੋਂ। ਇੱਥੇ ਆਪਾਂ ਚਾਰ ਕੁੰਡੇ ਪੁੱਠੇ, 3, 4, ਚਾਰ ਕੁੰਡੇ ਪੁੱਠੇ। ਫਿਰ ਜਿਹੜੇ ਆਪਾਂ ਤਿੰਨ ਤਿੰਨ ਬਣਾਏ ਕੁੰਡੇ, ਪਹਿਲੇ ਕੁੰਡੇ ਨੂੰ ਸਲਿੱਪ ਕਰਾਂਗੇ, ਵਿਚਕਾਰਲੇ ਕੁੰਡੇ ਨੂੰ ਆਪਾਂ ਉਲਟਾ ਬਣਾ ਦਾਂਗੇ, ਤੀਜੇ ਕੁੰਡੇ ਨੂੰ ਫੇਰ ਸਲਿੱਪ ਕਰ ਲਾਂਗੇ। ਉਸ ਤੋਂ ਬਾਅਦ ਤਿੰਨ ਕੁੰਡੇ ਫੇਰ ਪੁੱਠੇ ਬਣਾਵਾਂਗੇ। ਜਿਹੜੇ ਤਿੰਨ ਕੁੰਡੇ ਬਣਾਏ ਉਹਨਾਂ ਚੋਂ ਪਹਿਲੇ ਕੁੰਡੇ ਨੂੰ ਸਲਿੱਪ ਕਰਾਂਗੇ, ਵਿਚਕਾਰਲੇ ਕੁੰਡੇ ਨੂੰ ਪੁੱਠਾ ਬਣਾਵਾਂਗੇ, ਤੀਜੇ ਨੂੰ ਵੀ ਸਲਿੱਪ ਕਰਾਂਗੇ, ਫਿਰ ਚਾਰ ਕੁੰਡੇ ਉਲਟੇ, ਲਾਸਟ ਵਾਲਾ ਵੀ ਉਲਟਾ। ਡਿਜ਼ਾਈਨ ਦੀਆਂ 6 ਸਿਲਾਈਆਂ ਕੰਪਲੀਟ ਹੋ ਗਈਆਂ। ਸੱਤਵੀਂ ਸਿਲਾਈ ਹੁਣ ਸਿੱਧੇ ਪਾਸਿਓਂ ਪਹਿਲਾ ਕੁੰਡਾ ਉਤਾਰ ਲਾਂਗੇ। ਹੁਣ ਆਪਾਂ ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਤਿੰਨ ਕੁੰਡੇ ਸਿੱਧੇ ਬਣਾਏ, ਉਸ ਤੋਂ ਬਾਅਦ ਜਿਹੜਾ ਸਲਿੱਪ ਕੀਤਾ ਕੁੰਡਾ ਉਹਨੂੰ ਅੱਗੇ ਲਿਆਵਾਂਗੇ, ਜਿਹੜਾ ਇੱਧਰੋਂ ਇੱਕ ਕੁੰਡਾ ਛੱਡਿਆ ਉਹਨੂੰ ਪਿੱਛੇ ਲੈ ਜਾਵਾਂਗੇ। ਫਿਰ ਇਹਨਾਂ ਦੋਨਾਂ ਨੂੰ ਸਿੱਧੇ ਬਣਾ ਦਾਂਗੇ, ਸੈਂਟਰ ਵਾਲੇ ਨੂੰ ਵੀ ਸਿੱਧਾ ਬਣਾ ਲਾਂਗੇ। ਹੁਣ ਇਹ ਸਲਿੱਪ ਕੀਤੇ ਨੂੰ ਇੱਧਰ ਲੈ ਜਾਂਗੇ, ਇਹਨੂੰ ਆਪਾਂ ਇੱਧਰ ਲੈ ਆਵਾਂਗੇ। ਤਾਂ ਬੈਕ ਸਾਈਡ ਤੋਂ ਇਸ ਤਰ੍ਹਾਂ ਸਿਲਾਈ ਤੇ ਲੈ ਕੇ ਇਹਨੂੰ ਇੱਧਰ ਤੇ ਇਹਨਾਂ ਨੂੰ ਵੀ ਆਪਾਂ ਸਿੱਧਾ ਹੀ ਬਣਾ ਦਾਂਗੇ। ਹੁਣ ਇੱਥੇ ਇੱਕ ਕੁੰਡਾ ਸਿੱਧਾ, ਤਾਂ ਇਹ ਸਲਿੱਪ ਕੀਤੇ ਕੁੰਡੇ ਨੂੰ ਆਪਾਂ ਅੱਗੇ ਲਿਆਵਾਂਗੇ, ਇਹਨੂੰ ਪਿੱਛੇ ਲੈ ਜਾਂਗੇ, ਇਹਨਾਂ ਦੋਨਾਂ ਨੂੰ ਸਿੱਧੇ ਬਣਾ ਦਾਂਗੇ ਤੇ ਸੈਂਟਰ ਵਾਲੇ ਕੁੰਡੇ ਨੂੰ ਵੀ ਸਿੱਧਾ ਬਣਾ ਦਾਂਗੇ। ਇਹਨੂੰ ਆਪਾਂ ਅੱਗੇ ਲਿਆਵਾਂਗੇ, ਇਹਨੂੰ ਆਪਾਂ ਪਿੱਛੇ ਲੈ ਜਾਵਾਂਗੇ। ਇਸ ਤਰੀਕੇ ਨਾਲ ਬਹੁਤ ਹੀ ਸੌਖਾ ਡਿਜ਼ਾਈਨ ਆ। ਲਾਸਟ ਵਿੱਚ ਜਿਹੜੇ ਬਚ ਗਏ ਤਿੰਨ ਕੁੰਡੇ ਉਹਨਾਂ ਨੂੰ ਸਿੱਧੇ, ਹਰ ਕੋਈ ਆਸਾਨੀ ਨਾਲ ਇਹਨੂੰ ਬਣਾ ਸਕਦਾ। ਜੇ ਤੁਹਾਨੂੰ ਡਿਜ਼ਾਈਨ ਚੰਗਾ ਲੱਗੂਗਾ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਤੇ ਲਾਸਟ ਹੁਣ ਅੱਠਵੀਂ ਸਿਲਾਈ ਆ, ਇਹਨੂੰ ਵਿੱਚ ਸਾਰੇ ਹੀ ਕੁੰਡਿਆਂ ਨੂੰ ਆਪਾਂ ਪੁੱਠੇ ਪੁੱਠੇ ਹੀ ਬਣਾਉਂਦੇ ਹੋਏ ਕੰਪਲੀਟ ਕਰਾਂਗੇ।
ਕਿ ਜੀ ਡਿਜ਼ਾਈਨ ਦੀਆਂ 8 ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਆਪਣਾ ਬਣ ਗਿਆ। ਤੁਸੀਂ ਦੇਖ ਸਕਦੇ ਹੋ ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਬਣ ਕੇ ਤਿਆਰ ਹੋਇਆ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਜੀ ਕਿਸੇ ਹੋਰ ਨਵੇਂ ਸੌਖੇ ਜਿਹੇ ਡਿਜ਼ਾਈਨ ਦੇ ਨਾਲ। Thanks for watching.